ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਨਾ ਮਾਰਨਿੰਗ ਵੇਲੇ ਦਾ ਹੀ ਮੀਂਹ ਪੈਂਦਾ ਹੈ। ਮੀਂਹ ਵੀ ਇੰਨਾ ਜ਼ਿਆਦਾ ਪਿਆ ਨਾ ਤੇ ਹੁਣ ਹਟਿਆ ਏ। ਲਗਾਤਾਰ ਬਸ ਮੀਂਹ ਨੇ ਨਾ ਉਹੀ ਸਪੀਡ ਫੜੀ ਹੋਈ ਸੀ। ਦੇਖੋ ਜੀ, ਕਾਲੀ ਘਟਾ ਚੜੀ ਆਈ ਆ ਤੇ ਹੁਣ ਥੋੜੇ ਜਿਹਾ ਨਾ ਧੁੱਪ ਦਾ ਚਮਕਾਰਾ ਜਿਹਾ ਪਿਆ ਏ। ਚਲੋ ਮੈਂ ਕਿਹਾ ਹੁਣ ਵੱਜ ਗਏ ਨੇ ਤਿੰਨ, ਮੈਂ ਕਿਹਾ ਹੁਣ ਚਾਹ ਦਾ ਟਾਈਮ ਹੋ ਗਿਆ। ਦੇਖੋ ਜੀ, ਸਾਡੇ ਨਾ ਸਵੇਰ ਦੇ ਟਾਈਲਾਂ ਵਾਲੇ ਮਿਸਤਰੀ ਆਏ ਬੈਠੇ ਨੇ ਵਿਚਾਰੇ, ਕਹਿੰਦੇ ਚਲੋ ਹੁਣ ਨਿਖਰਦਾ ਏ, ਹੁਣ ਨਿਖਰਦਾ ਸੀ, ਹੁਣ ਕੋਠੇ ਤੇ ਚੜ੍ਹਦੇ ਆ। ਦੇਖੋ ਜੀ, ਮੀਂਹ ਦਾ ਨਾ ਰੁਕਣ ਦਾ ਨਾਂ ਹੀ ਨਹੀਂ ਲਿਆ ਹੈਗਾ। ਇੰਨੇ ਜ਼ਿਆਦਾ ਵਿਚਾਰੇ ਹੈਰਾਨ ਹੋਏ ਆ। ਉਹ ਖੰਨੇ ਤੇ ਹੀ ਆਉਂਦੇ ਆ, ਪੰਜ ਛੇ ਬੰਦੇ ਆ। ਫੇਰ ਅਸੀਂ ਕਿਹਾ ਤੁਸੀਂ ਚਾਹ ਪੀ ਲਓ ਪਹਿਲਾਂ, ਚਾਹ ਪੀ ਕੇ ਦੇਖ ਲਓ ਜੇ ਮੌਸਮ ਸਾਫ਼ ਹੁੰਦਾ। ਚਲੋ ਜੀ, ਮਾੜਾ ਜਿਹਾ ਹੁਣ ਮੌਸਮ ਸਾਫ਼ ਹੋਇਆ। ਹੁਣ ਵੱਜ ਗਏ ਨੇ ਤਿੰਨ ਤੇ ਹੁਣ ਇੱਧਰ ਆਪਾਂ ਨੇ ਕਰ ਲਈ ਹੈ ਚਾਹ ਦੇ ਨਾਲ ਕੁਛ ਨਾ ਕੁਛ ਖਾਣੇ ਦੀ ਤਿਆਰੀ। ਦੇਖੋ ਜੀ, ਆਪਾਂ ਇਹਦੀਆਂ ਬਣਾਵਾਂਗੇ ਆਲੂ ਟਿੱਕੀ ਤੇ ਇੱਧਰ ਮੈਂ ਬਣਾਉਂਗੀ ਗੁਲਗੁਲੇ। ਅੱਜ ਕਚੌਰੀਆਂ ਨਹੀਂ ਪਕਾਉਣੀ ਹੈਗੀਆਂ, ਅੱਜ ਇਕੱਲੇ ਗੁਲਗੁਲੇ ਪਕਾਉਣੇ ਆ। ਚਲੋ ਜੀ, ਜਿਹੜੇ ਪੰਜ ਮਿਸਤਰੀ ਹੈਗੇ ਨਾ, ਉਹਨਾਂ ਨੂੰ ਵੀ ਆਪਾਂ ਅੱਜ ਗੁਲਗੁਲੇ ਖਿਲਾਵਾਂਗੇ ਚਾਹ ਦੇ ਨਾਲ। ਚਲੋ ਜੀ, ਆਪਣਾ ਹੁਣ ਤੇਲ ਗਰਮ ਹੋ ਗਿਆ ਹੈ, ਆਪਾਂ ਪਹਿਲਾਂ ਬਣਾ ਲਈਏ ਗੁਲਗੁਲੇ ਬਣਾਵਾਂਗੇ, ਬਾਅਦ ਵਿੱਚ ਤੇ ਬਣਾਵਾਂਗੇ ਫਿਰ ਆਪਾਂ ਟਿੱਕੀ। ਪੂਰਾ ਐਨ ਗਰਮ ਹੋ ਗਿਆ ਤੇਲ। ਦੇਖੋ ਜੀ, ਰੇਖਾ ਸਾਡੀ ਨਾ ਅੱਜ ਆਈ ਨਹੀਂ ਹੈਗੀ, ਪਤਾ ਨਹੀਂ ਕਾਹਦੇ ਨਹੀਂ ਆਈ। ਮੈਂ ਫੋਨ ਤਾਂ ਕਰਿਆ ਤਾਂ ਮੈਂ ਕਿਹਾ ਤੂੰ ਆ ਜਾ, ਕਹਿੰਦੀ ਦੀਦੀ ਮੈਂ ਠਹਿਰ ਕੇ ਆਉਂਗੀ, ਹਲੇ ਨਹੀਂ ਮੈਂ ਆਉਣਾ ਹੈਗਾ। ਮੇਰੀ ਨਾ ਸਾਸੂ ਮਾਂ ਦਾ ਕਹਿੰਦੀ ਫੋਨ ਆਇਆ ਹੋਇਆ ਏ, ਉਹ ਹਾਲ ਚਾਲ ਪੁੱਛਦੇ ਤੇ ਕਹਿੰਦੇ ਵੀ ਤੁਹਾਡੇ ਕੰਨੀ ਕਿੰਨਾ ਕੁ ਪਾਣੀ ਹੈ, ਦੱਸਣ ਲੱਗੀ ਹੋਈ ਤੀ। ਮੈਂ ਕਿਹਾ ਚੱਲ ਦੱਸ ਦੇ। ਉਹਦੀ ਸੱਸ ਨੂੰ ਵੀ ਨਾ ਬਹੁਤ ਜ਼ਿਆਦਾ ਫਿਕਰ ਪਿਆ ਹੋਇਆ। ਕਹਿੰਦੀ ਅਸੀਂ ਰੋਜ਼ ਖਬਰਾਂ ਸੁਣਦੇ ਆਂ, ਕਹਿੰਦੀ ਖਬਰਾਂ ਦੇ ਵਿੱਚ ਕਿੰਨਾ ਜ਼ਿਆਦਾ ਹੜ੍ਹ ਆਏ ਹੋਏ ਆ। ਦੇਖੋ ਜੀ, ਚਾਹੇ ਬੰਦਾ ਕਿਤੇ ਬੈਠਾ ਏ, ਹਰੇਕ ਸੁੱਖ ਸਾਂਦ ਤਾਂ ਨਾ ਆਪਣੀ ਫੈਮਿਲੀ ਦੀ ਨਾ ਸਾਰੇ ਪੰਜਾਬ ਦੀ ਖਬਰ ਸਾਰ ਜ਼ਰੂਰ ਪੁੱਛਦਾ ਹੈ ਬੰਦਾ। ਦੇਖੋ ਜੀ, ਆਪਣੇ ਗੁਲਗੁਲੇ ਨਾ ਬਹੁਤ ਜ਼ਿਆਦਾ ਫੁੱਲੇ ਆ। ਆਪਾਂ ਨੇ ਇਹਨਾਂ ਦੇ ਵਿੱਚ ਨਾ ਸੌਂਫ ਪਾਈ ਹੈ। ਸੌਂਫ ਵਾਲੇ ਗੁਲਗੁਲੇ ਨਾ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਇਹ ਚਾਹ ਨਾਲ ਤਾਂ ਬਹੁਤ ਵਧੀਆ ਲੱਗਦੇ ਆ। ਚੱਲ ਮੈਂ ਕਿਹਾ ਪੰਜ ਬੰਦੇ ਆ, ਉਹਨਾਂ ਨੂੰ ਵੀ ਅੱਜ ਆਪਾਂ ਗੁਲਗੁਲੇ ਖਿਲਾ ਦਿੰਦੇ ਆ। ਦੇਖੋ ਜੀ, ਹੁਣ ਮੀਂਹ ਪਈ ਜਾਂਦਾ, ਮੀਂਹ ਦੇ ਵਿੱਚ ਨਾ ਕੁਛ ਨਾ ਕੁਛ ਬਸ ਰੋਜ਼ ਡੇਲੀ ਨਾ ਬਣੀ ਜਾਂਦਾ ਹੈ। ਅਸੀਂ ਹੁਣ ਬਾਜ਼ਾਰ ਦਾ ਘੱਟ ਖਾਂਦੇ ਹਾਂ ਬਹੁਤ ਜ਼ਿਆਦਾ। ਕਦੇ ਗੈਸ ਥੋੜਾ ਜਿਹਾ ਤੇਜ਼ ਆ ਜ਼ਿਆਦੇ।
ਛੋਟੇ ਤੇ ਕਰ ਲਓ।
ਨਹੀਂ ਨਹੀਂ, ਛੋਟੇ ਤੇ ਫਿਰ ਲੋਟ ਨਹੀਂ ਆਉਂਦੇ ਹੈਗੇ। ਚੱਲ ਕੁਛ ਨਹੀਂ ਹੁੰਦਾ, ਰੜੇ ਹੋਏ ਵੀ ਵਧੀਆ ਲੱਗਦੇ ਨੇ ਗੁਲਗੁਲੇ। ਦੇਖੋ ਜੀ, ਬਾਹਰਲਾ ਖਾਣਾ ਅਸੀਂ ਹੁਣ ਬਹੁਤ ਘੱਟ ਖਾਂਦੇ ਆ। ਬਸ ਜਿਹੜੀ ਵੀ ਚੀਜ਼ ਹੁਣ ਖਾਣੀ ਹੁੰਦੀ ਆ ਨਾ, ਬਸ ਘਰੇ ਬਣਾ ਕੇ ਖਾਂਦੇ ਆ। ਤੇ ਬਣ ਕੇ ਹੋ ਗਏ ਨੇ ਤਿਆਰ।
ਇਹ ਘੱਟ ਗੈਸ ਤੇ ਹੀ ਵਧੀਆ ਪੱਕਦੇ ਨੇ। ਇੱਕ ਪਾਸੇ ਆਪਾਂ ਨੇ ਬਣਾ ਲੈਣੀ ਹੈ ਚਾਹ ਤੇ ਨਾਲ ਦੀ ਨਾਲ ਉਹਨਾਂ ਨੂੰ ਦੇ ਦਈਏ ਵਿਚਾਰਿਆਂ ਨੂੰ। ਦੇਖੋ ਜੀ, ਉਹ ਵਿਚਾਰੇ ਨਾ ਖੰਨੇ ਤੇ ਆਉਨੇ ਆ, ਜਿੱਦਾਂ ਦੇ ਸਾਡੇ ਟਾਈਲਾਂ ਲਿਆਂਦੀਆਂ ਨਾ, ਬਸ ਉਦਣ ਦਾ ਨਾ ਹੈਰਾਨ ਹੁੰਨੇ ਆ ਵਿਚਾਰੇ। ਬਸ ਇਸ ਤਰ੍ਹਾਂ ਨਾ ਥੋੜੀ ਜਿਹੀ ਟਾਇਲ ਲਾਉਨੇ ਆ, ਫੇਰ ਬਹਿ ਜਾਂਦੇ ਆ। ਕਹਿੰਦੇ ਮੀਂਹ ਨਹੀਂ ਕੁਛ ਕਰਨ ਦਿੰਦਾ ਹੈਗਾ। ਕਹਿੰਦੇ ਸਾਡਾ ਨਾ ਚਾਰ ਪੰਜ ਕੋਠੀਆਂ ਦੇ ਵਿੱਚ ਕੰਮ ਫੜਿਆ ਹੋਇਆ ਏ। ਕਹਿੰਦੇ ਇਸ ਤਰ੍ਹਾਂ ਹੀ ਥੋੜਾ ਥੋੜਾ ਕੰਮ ਚੱਲਦਾ ਰਹੇ ਕੋਠੀ ਦੇ ਵਿੱਚ। ਕਹਿੰਦੇ ਬਸ ਅਸੀਂ ਇੱਧਰ ਆ ਜਾਂਦੇ ਆ, ਫੇਰ ਉੱਧਰ ਚਲੇ ਜਾਂਦੇ ਆ। ਕਹਿੰਦੇ ਇਸ ਤਰ੍ਹਾਂ ਮੀਂਹ ਕਰਕੇ ਨਾ ਕਿਤੇ ਵੀ ਕੰਮ ਕਹਿੰਦੇ ਨਿਬੜਦਾ ਨਹੀਂ ਹੈਗਾ। ਕਹਿੰਦਾ ਅੱਜ ਸਾਨੂੰ ਨਾ ਖੰਨੇ ਵਾਲੀ ਆਂਟੀ ਕਹਿੰਦੀ ਆ ਵੀ ਤੁਸੀਂ ਪਹਿਲਾਂ ਇੱਕ ਪਾਸੇ ਕੰਮ ਪੂਰਾ ਕਰਕੇ ਆਓ, ਕਹਿੰਦੇ ਵੀ ਫਿਰ ਤੁਸੀਂ ਤਿੰਨੇ ਪਾਸੇ ਭੱਜੇ ਫਿਰੀ ਜਾਂਦੇ ਆ। ਉਹ ਕਹਿੰਦੇ ਆਂਟੀ ਕਹਿੰਦੇ ਸਾਰੇ ਪਾਸੇ ਸਾਨੂੰ ਫਿਰ ਦੇਖਣਾ ਪੈਂਦਾ। ਉਹ ਮਿਸਤਰੀ ਵੀ ਦੇਖੋ ਜੀ ਕੀ ਕਰਨ ਇਹੋ ਜਿਹੇ ਵਿੱਚ, ਜਦੇ ਮੌਸਮ ਸਾਫ਼ ਹੋਵੇ ਨਾ ਫਿਰ ਤਾਂ ਕੰਮ ਨਿਬੜ ਵੀ ਜਾਂਦਾ ਏ। ਅੱਜ ਰੇਖਾ ਬਿਨਾਂ ਨਾ ਰਸੋਈ ਦੇ ਵਿੱਚ ਰੌਣਕ ਨਹੀਂ ਹੈਗੀ, ਨਹੀਂ ਤਾਂ ਨਾ ਬਹੁਤ ਜ਼ਿਆਦਾ ਗਾਹ ਪਾਉਂਦੀ ਆ। ਦੇਖੋ ਜੀ, ਜਦ ਫੋਨ ਤੇ ਲੱਗ ਗਈ ਨਾ ਫਿਰ ਇੱਕ ਘੰਟਾ ਪੂਰੀਆਂ ਗੱਲਾਂ ਮਾਰਨੀਆਂ ਨੇ। ਫੇਰ ਤਾਂ ਚਾਹੇ ਤੁਸੀਂ ਜਿੰਨੇ ਮਰਜ਼ੀ ਇਹਨੂੰ ਹਾਕਾਂ ਮਾਰੀ ਜਾਓ, ਫੇਰ ਨਹੀਂ ਆਉਂਦੀ ਹੈਗੀ। ਫੇਰ ਤਾਂ ਗੱਲ ਦਾ ਨਾ ਪੂਰਾ ਐਂਡ ਕਰਕੇ ਹੀ ਆਉਂਦੀ ਹੈ। ਬੋਲ, ਕੀ ਹੋਇਆ?
क्या बना रहे? बहुत खुशबू आ रहा है बाहर तो।
ਬਸ ਬਾਹਰ ਤਾਂ ਇਹ ਖੁਸ਼ਬੂਆਂ ਲਈ ਜਾ, ਅੰਦਰ ਨਾ ਆਈ।
बन रहा है क्या ऐसा जो बहुत अच्छा खुशबू आ रहा है?
ਦੀਦੀ ਕੋ ਦੀਦੀ ਕੋ ਕੌਣ ਸੀ ਚੀਜ਼ ਨਹੀਂ ਆਉਂਦੀ ਬਣਾਉਣੀ ਹੈ?
हम्म।
ਜਿਹੜੀ ਮਰਜ਼ੀ ਦੇ ਦਿਲ ਕਰਦਾ ਉਹੀ ਦੀਦੀ ਬਣਾ ਦਿੰਦੀ ਆ।
फिर बना रहा है क्या बता।
ਅੱਜ ਬਣਾ ਰਹੇ ਨੇ ਗੁਲਗੁਲੇ ਤੇ ਆਲੂ ਟਿੱਕੀ। ਜਿਹੜੇ ਟੈਲਾਂ ਵਾਲੇ ਬੰਦੇ ਲੱਗੇ ਹੋਏ ਨਾ, ਅੱਜ ਉਹਨਾਂ ਨੂੰ ਵੀ ਪਾਰਟੀ ਕਰ ਦੇਣੀ ਆ।
अच्छा।
ਹਾਂ, ਪੰਜ ਬੰਦੇ ਆ, ਅੱਜ ਉਹਨਾਂ ਨੂੰ ਨਾ ਚਾਹ ਦੇ ਨਾਲ ਗੁਲਗੁਲੇ ਤੇ ਟਿੱਕੀ ਖਿਲਾਉਣੀ ਆ। ਤੂੰ ਤਾਂ ਨਹੀਂ ਕੁਛ ਨਾ ਕੁਛ ਬਣਾ ਬਣਾ ਕੇ ਖਿਲਾਉਂਦੀ ਹੈਗੀ।
आप बनाइए।
ਬਸ ਮੈਂ ਤਾਂ ਬਣਾ ਕੇ ਖਿਲਾਉਣੀ ਹਾਂ, ਤੂੰ ਤਾਂ ਬਸ ਖਾਣੇ ਵਾਲੀ ਆ। ਅੱਜ ਦਾ ਅੱਜ ਤਾਂ ਬਹੁਤ ਜ਼ਿਆਦਾ ਮੌਜ ਹੋਈ ਪਈ ਆ।
हाँ
ਸਵੇਰ ਦਾ ਮੀਂਹ ਪੈਂਦਾ, ਕੰਨ ਨੂੰ ਨਾ ਇੱਕ ਮਿੰਟ ਨਹੀਂ ਫੋਨ ਬੰਦ ਹੋਇਆ ਹੈਗਾ। ਹੁਣ ਹੁਣ ਵੀ ਹੁਣ ਵੀ ਫੋਨ ਤੇ ਲੱਗੀ ਹੋਈ ਸੀ।
किसकी?
ਇੰਨੀਆਂ ਗੱਲਾਂ ਕਿਹਦੇ ਨਾਲ ਗੱਲਾਂ ਕਰੀਆਂ?
अपने देवर ना।
ਦੇਵਰ ਨਾਲ ਗੱਲਾਂ ਕਰਕੇ ਆਈਆਂ?
हाँ।
ਕੀ ਕਹਿੰਦਾ ਤੇਰਾ ਦੇਵਰ? ਵੀ ਕਿਤੇ ਮੇਰੀ ਭਾਬੀ ਮੀਂਹ ਦੇ ਵਿੱਚ ਹੜ ਤਾਂ ਨਹੀਂ ਗਈ?
हाँ, यही पूछ रहा था।
ਕੀ ਕਹਿੰਦਾ?
कह रहा है कि हाँ कि भाभी आपका उधर बाहर तो नहीं आया? हम बोला इधर आया हुआ है, लेकिन इधर अभी पहुंचा नहीं है, पहुंचने वाला है।
ਕਾਹਨੂੰ ਪਹੁੰਚੇ ਇੱਧਰ, ਸੁੱਖ ਸ਼ਾਂਤੀ ਰਵੇ।
<laughs> हाँ, बोला इधर अभी आया नहीं, इधर नहीं है, उधर ही है। कह रहा ठीक है, मैं हाँ ठीक है।
ਸਾਰੇ ਪਾਸੇ ਨਾ ਸੁੱਖ ਸ਼ਾਂਤੀ ਰਵੇ, ਕਿਤੇ ਪਾਸੇ ਨਾ ਕੁਝ ਵੀ ਹੋਵੇ।
थोड़ी से हंसी मजाक, मामी का सब हाल चाल।
ਤੇਰੀ ਸਾਸੂ ਮਾਂ ਕਿਵੇਂ ਆ?
ठीक है।
ਆਪਣੀ ਬਹੂ ਨੂੰ ਯਾਦ ਕਰਦੀ ਆ ਕਿ ਨਹੀਂ?
करती है।
ਕੀ ਕਹਿੰਦੀ?
कह रही है ठीक है कि नहीं?
ਹਾਂ।
हम बोले ठीक है, मेरा टेंशन मत लो।
ਆਹੋ, ਕਹਿ ਵੀ ਮੈਂ ਤਾਂ ਠੀਕ ਐ ਇੱਥੇ। ਉਹ ਸਿਆਣੇ ਬੰਦੇ ਨੂੰ ਹੋ ਜਾਂਦੀ ਆ।
हाँ।
ਜਿਆਦਾ ਦੂਰ ਰਹਿੰਦਾ ਨਾ ਆਪਣਾ ਧੀ ਪੁੱਤ, ਜਿਵੇਂ ਹੁਣ ਆਪਣੇ ਬੱਚੇ ਆ ਕੈਨੇਡਾ ਅਮਰੀਕਾ 'ਚ ਗਏ ਹੋਏ ਨਾ, ਮਾਂ ਬਾਪ ਕਾ ਨਾ ਦਿਲ ਉੱਥੇ ਹੀ ਹੁੰਦਾ ਹੈ ਵੀ ਮੇਰੇ ਬੱਚੇ ਨੇ ਪਤਾ ਨਹੀਂ ਕਿਵੇਂ ਹੋਊਗਾ, ਮੇਰਾ ਬੱਚਾ ਕਿਵੇਂ ਨਹੀਂ ਹੋਊਗਾ।
हाँ।
ਉਸ ਤਰ੍ਹਾਂ ਹੀ ਤੂੰ ਵੀ ਤਾਂ ਫਿਰ ਇੱਥੇ ਪਰਦੇਸਾਂ 'ਚ ਆਈ ਹੋਈ ਆ ਨਾ, ਇਸ ਤਰ੍ਹਾਂ ਹੋ ਜਾਂਦਾ। ਦੇਖ ਲਾ, ਤੇਰੇ ਆਉਂਦੀ ਨੂੰ ਗੁਲਗੁਲੇ ਹੋ ਗਏ ਨੇ ਤਿਆਰ। ਗਰਮ ਗਰਮ ਬਹੁਤ ਵਧੀਆ ਲੱਗਦੇ ਆ। ਤੈਨੂੰ ਆਉਣੇ ਗੁਲਗੁਲੇ ਬਣਾਉਣੇ?
नहीं।
ਗੱਲਾਂ ਗੱਲਾਂ ਮਾਰਨੇ ਜੋਗੀ ਹਾਂ।
ना, मेरा घर में नहीं खाता, इसलिए नहीं बनाते।
ਬਣਾਇਆ ਕਰ, ਖਿਲਾਇਆ ਕਰ ਆਪਣੀ ਸਾਸੂ ਮਾਂ ਨੂੰ ਬਣਾ ਕੇ। ਤੁਹਾਡੇ ਕੋਈ ਖਾਂਦਾ ਹੀ ਨਹੀਂ ਉੱਥੇ?
हम्म,
ਵਿੱਚ ਨੂਣ ਮਿਰਚ ਪਾ ਲਿਆ ਕਰ ਗੁਲਗੁਲਿਆਂ ਦੇ।
मीठा होता है वो लोग।
ਨਹੀਂ, ਵਿੱਚ ਆਟਾ ਘੋਲ ਕੇ ਨਾ, ਆਟੇ ਦੀ ਜਗ੍ਹਾ ਨੂਣ ਮਿਰਚ ਹਲਦੀ ਪਾ ਕੇ ਨਾ ਇਸ ਤਰ੍ਹਾਂ ਗੋਲ ਗੋਲ ਬਣਾ ਲਿਆ ਕਰ। ਜਿਵੇਂ ਨਮਕੀਨ ਪਕੌੜੀਆਂ ਹੁੰਦੀਆਂ ਨਾ, ਐਕਣ ਬਣ ਜਾਣਗੀਆਂ।
हम्म।
ਗੁਲਗੁਲੇ ਬਣ ਕੇ ਹੋ ਗਏ ਨੇ ਆਪਣੇ ਤਿਆਰ। ਨਾਲ ਦੀ ਨਾਲ ਤਾਂ ਖਾ ਵੀ ਲਏ। ਇਹ ਲੱਸੀ ਨਾਲ ਵੀ ਰੇਖਾ ਵਧੀਆ ਲੱਗਦੇ ਆ
गुलगुले।
ਗੁਲਗੁਲੇ ਲੱਸੀ ਨਾਲ। ਚਲੋ ਜੀ, ਹੁਣ ਆਪਾਂ ਬਣਾ ਲਈਏ ਟਿੱਕੀ। ਤੂੰ ਤਾਂ ਟਿੱਕੀ ਓ ਖਾਣੀ ਹੋਣੀ, ਗੁਲਗੁਲੇ ਤਾਂ ਨਹੀਂ ਖਾਣੇ ਹੋਣੇ।
नहीं, हम गुलगुले नहीं खाएंगे, टिक्की खा रहे हैं, टिक्की।
ਇੰਨੇ ਆਪਣਾ ਤੇਲ ਗਰਮ ਹੋ ਜਵੇ, ਐਨੇ ਆਪਾਂ ਟਿੱਕੀਆਂ ਬਣਾ ਕੇ ਰੱਖ ਲਈਏ। ਨਾ ਤੈਨੂੰ ਮਿੱਠੀ ਚੀਜ਼ ਨਾਲ ਕੀ ਨਫ਼ਰਤ ਹੈ?
नफरती है। मीठा।
ਨਮਕੀਨ ਚੀਜ਼ ਚਾਹੇ ਜਿੰਨੀ ਮਰਜ਼ੀ ਦੇਈ ਜਾਓ। ਹੈ
हाँ, नमकीन टिक्की वो खाए।
ਦੇਖ ਰਹੀ ਕਿ ਟਿੱਕੀ ਬਣਨ ਲੱਗ ਗਈ। ਤੇਰੇ ਤਾਂ ਆ ਗਿਆ ਹੋਣਾ ਮੂੰਹ 'ਚ ਪਾਣੀ।
हाँ, मेरा मुख में पानी आ गया, इसलिए तो खा रही है टिक्की खाने के लिए कि मेरा दीदी टिक्की बनाएगा और हम खाएगा।
ਬਸ ਟਿੱਕੀਆਂ ਤੈਨੂੰ ਦੇ ਦੇਣੀਆਂ ਬਣਾ ਕੇ ਛੇਤੀ ਤੋਂ ਛੇਤੀ। ਇਹ ਟਿੱਕੀਆਂ ਦਾ ਰੇਖਾ ਜਦ ਮਰਜ਼ੀ ਦਿਲ ਕਰਦਾ ਨਾ, ਬਸ ਆਪਣੀ ਜਦੇ ਬਣਾ ਕੇ ਖਾ ਲਓ।
एकदम गोल होके रहा, गोल करके बनाते हैं।
ਗੋਲੇ ਟਿੱਕੀ ਹੁੰਦੀ ਆ, ਬਿੰਗੀ ਬਿੰਗੀ ਕੇ ਵਧੀਆ ਲੱਗੂਗੀ।
नहीं, आपका पूरा गोल होता है, और लोग का देखते हैं तो वो जो टेढ़ा मेढ़ा होते हैं।
ਆਪਾਂ ਨੂੰ ਹਲੇ ਮੈਂ ਕਹਿੰਦੀ ਆ ਇੱਕ ਹਫ਼ਤਾ ਹੀ ਹੋਇਆ ਟਿੱਕੀਆਂ ਖਾਧਿਆਂ ਨੂੰ। ਹੈ ਰੇਖਾ, ਇੱਕ ਹਫ਼ਤਾ ਹੋ ਗਿਆ।
हाँ हाँ हाँ, एक हफ्ता हो गया।
ਇਹ ਮੰਮੀ ਜੀ ਨੂੰ ਬਹੁਤ ਜ਼ਿਆਦਾ ਪਸੰਦ ਆਈਆਂ ਟਿੱਕੀਆਂ। ਜਦ ਮੈਂ ਕਿਹਾ ਨਾ ਅੱਜ ਟਿੱਕੀਆਂ ਵੀ ਬਣਾਉਣੀਆਂ, ਕਹਿੰਦੀ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀਆਂ।
वो मम्मी जी भी ज्यादा खाएगा।
ਮੰਮੀ ਜੀ ਖਾਊਗੀ ਉਹ ਜਦ ਵਧੀਆ ਬਣੀਆਂ। ਚਲੋ ਜੀ, ਇੱਧਰ ਆਪਣੇ ਟਾਈਲਾਂ ਦਾ ਕੰਮ ਚੱਲ ਰਿਹਾ ਏ। ਪਹਿਲਾਂ ਤਾਂ ਬਹੁਤ ਜ਼ਿਆਦਾ ਮੀਂਹ ਪਿਆ ਏ ਤੇ ਮਾੜਾ ਮੋਟਾ ਜਾ ਕੇ ਕੰਮ ਚੱਲਿਆ ਏ, ਨਹੀਂ ਸਵੇਰ ਦਾ ਤਾਂ ਨਾ ਇਸ ਤਰ੍ਹਾਂ ਹੀ ਮੀਂਹ ਪਈ ਗਿਆ ਏ, ਕੋਈ ਕੰਮ ਨਹੀਂ ਹੋਇਆ ਹੈਗਾ। ਨਹੀਂ ਤਾਂ ਸਾਰਾ ਕੋਠਾ ਆਪਣਾ ਕਵਰ ਹੋ ਜਾਣਾ ਤਾਂ। ਜੇ ਇਸ ਤਰ੍ਹਾਂ ਹੀ ਲੱਗ ਜਵੇ ਨਾ ਧੁੱਪਾਂ ਜੀ, ਫਿਰ ਨਾਲੇ ਤਾਂ ਕੋਠੇ ਵੀ ਸੁੱਕ ਜਾਣ ਤੇ ਬਹੁਤ ਮੀਂਹ ਨੇ ਬੁਰਾ ਹਾਲ ਕਰਿਆ ਹੋਇਆ ਏ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਜਿਹੜੀ ਆਪਾਂ ਟਾਇਲ ਲੱਗ ਲਾਉਣ ਲੱਗੇ ਹੋਏ ਨਾ, ਇਹ ਟਾਇਲ ਪਰ ਆਏ ਆ, ਨਾਲੇ ਤਾਂ ਪਾਣੀ ਨਹੀਂ ਖੜਦਾ ਹੈਗਾ ਤੇ ਉਹ ਕਹਿੰਦੇ ਵੀ ਨਾਲੇ ਤਾਂ ਸਫਾਈ ਹੋ ਜੂਗੀ, ਵੀ ਬਿਲਕੁਲ ਵੀ ਚੋਊਗਾ ਨਹੀਂ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੂੰ ਨਾ ਇੱਕ ਦੋ ਮਿਸਤਰੀਆਂ ਦੀ ਸਲਾਹ ਲੈ ਕੇ ਨਾ ਫੇਰ ਕੰਮ ਕਰਾਉਣਾ ਚਾਹੀਦਾ ਹੈ। ਹੁਣ ਇਹਨਾਂ ਦੀ ਸਾਨੂੰ ਸਲਾਹ ਬਹੁਤ ਵਧੀਆ ਲੱਗੀ ਹੈ। ਪਹਿਲਾਂ ਇੱਕ ਮਿਸਤਰੀ ਕਹਿੰਦਾ ਕਹਿੰਦਾ ਤੁਸੀਂ ਇਹਦੇ ਪਰ ਕੈਮੀਕਲ ਪਾ ਦਿਓ। ਚਲੋ ਜੀ, ਧੁੱਪ ਦੇਖੋ ਕਿਹੜੀ ਰਫ਼ਤਾਰ ਨਾਲ ਨਿਕਲੀ ਆ, ਇੰਨੀ ਤੇਜ਼ ਧੁੱਪ ਸਾਢੇ ਛੇ ਵਜੇ ਕਿੱਥੇ ਨਿਕਲਦੀ ਆ। ਇੱਧਰ ਸੱਤ ਰੰਗੀ ਨਾ ਪੀਂਘ ਵੀ ਪਈ ਹੋਈ ਆ। ਦੇਖੋ ਜੀ, ਇਸ ਤਰ੍ਹਾਂ ਨਾ ਸੱਤ ਰੰਗ ਦੀ ਪੀਂਘ ਪਈ ਹੋਈ ਹੈ, ਇਹਦੀ ਆਹ ਨਿਸ਼ਾਨੀ ਹੁੰਦੀ ਆ ਵੀ ਮੀਂਹ ਪਊਗਾ ਜ਼ਰੂਰ। ਦੇਖੋ ਕਿੰਨੀ ਵਧੀਆ ਲੱਗਦੀ ਆ। ਤੇ ਧੁੱਪਾਂ ਦੇਖੋ ਕਿਹੜੇ ਹਿਸਾਬ ਨਾਲ ਇੰਨੀ ਜ਼ਿਆਦਾ ਤੇਜ਼ ਨਿਕਲੀ ਹੋਈ ਹੈ। ਨਹੀਂ ਸਾਢੇ ਛੇ ਵਜੇ ਰੇਖਾ ਕਿੱਥੇ ਧੁੱਪਾਂ ਨਿਕਲਦੀ ਆ ਕਿਤੇ। ਤੇ ਆਪਾਂ ਤੁਹਾਨੂੰ ਆਲੇ ਦੁਆਲੇ ਬੱਦਲ ਵੀ ਦਿਖਾਉਨੇ ਆ। ਦੇਖੋ ਪੂਰਾ ਆਸਮਾਨ ਇੰਨਾ ਜ਼ਿਆਦਾ ਕਾਲਾ ਹੋਇਆ ਪਿਆ ਏ। ਆ ਛੋਟੂ ਹੁਣ ਤਾਂ ਹੇਠਾਂ ਸਮਾਨ ਲੈਣਾ, ਇਹਦਾ ਹੁਣ ਉੱਪਰ ਵੀ ਖੜਾ ਏ। ਇਹਦਾ ਨਹੀਂ ਮੈਨੂੰ ਪਤਾ ਲੱਗਦਾ ਹੈਗਾ ਮਿੰਟ ਸਕਿੰਟਾਂ ਦੇ ਵਿੱਚ।
हैं?
ਕੋ ਆਹ ਜਿਹੜੇ ਆਪਣਾ ਚਾਦਰਾਂ ਵਾਲਾ ਏ, ਹਾਂ ਪਿੱਛੇ ਕੋਈ ਅੰਬ ਦਾ ਬੂਟਾ ਏ, ਕਹਿੰਦੇ ਤੇ ਕਹਿੰਦੇ ਵੀ ਬਹੁਤ ਮੋਟਾ ਸੱਪ ਤਾ।
ਔਰ ਆ ਇਹਦੇ ਪਰ
ਹਾਂ, ਚਾਦਰਾਂ ਪਰ ਬੈਠਾ ਤਾ ਕਹਿੰਦੇ।
किसने किस किसने बोला?
ਉਹ ਉਹ ਟਾਈਲਾਂ ਵਾਲਾ ਬੰਦਾ ਦੱਸਦਾ ਤਾ, ਕਹਿੰਦਾ ਪੂਰਾ ਮੋਟਾ ਕੋਬਰਾ ਸੱਪ ਤਾ, ਕਹਿੰਦਾ ਇਹਦੇ ਪਰ ਬੈਠਾ ਤਾ ਚਾਦਰਾਂ ਪਰ।
ਫੋਟੋ ਖਿੱਚ ਲੈਣੀ ਤੀ।
ਮੈਂ ਕਿਹਾ ਦੇਖ ਲੈ ਇੰਨੇ ਉੱਚੀ ਚੜ੍ਹ ਗਿਆ। ਮੈਂ ਆਇਆ ਹੁਣ ਖੇਤਾਂ ਦੇ ਵਿੱਚ ਪਾਣੀ ਖੜਾ ਨਾ, ਉਹਦੇ ਕਰਕੇ ਫਰਕ ਪੈਂਦਾ ਸੱਪਾਂ ਨੂੰ ਵੀ।
मी कर देती, मी कर देती।
ਇਹ ਬੜੇ ਬੜੇ ਪੀਸ ਇਹਨਾਂ ਨੇ ਤਾਂ ਹੀ ਮੰਗਾਏ ਆ। ਇਹ ਕਹਿੰਦੇ ਬੜੇ ਪੀਸ ਨਾ ਨਾਲੇ ਤਾਂ ਸੌਖੇ ਲੱਗ ਜਾਂਦੇ ਆ, ਨਾਲੇ ਨਾ ਜ਼ਿਆਦਾ ਜਗ੍ਹਾ ਕਵਰ ਕਰ ਲੈਂਦੇ ਆ। ਇਹ ਵੀ ਥੱਕ ਗਏ ਵਿਚਾਰੇ ਅੱਜ, ਮੀਂਹ ਆ ਗਿਆ ਪੌੜੀ ਪਰ ਫੇਰ ਉਤਰ ਜਾਂਦੇ ਤੇ ਫੇਰ ਚੜ੍ਹ ਜਾਂਦੇ ਤੇ ਵਾਰ-ਵਾਰ ਇਹਨਾਂ ਦੀ ਨਾ ਐਕਸਰਸਾਈਜ਼ ਪੂਰੀ ਹੋਈ ਅੱਜ ਮਿਸਤਰੀਆਂ ਦੀ ਵੀ।
ये ये वा, ये वाइट वाला लगाएगा।
ਇੱਕ ਪੀਸ ਦੂਆ ਲੱਗਦਾ, ਇੱਕ ਪੀਸ ਦੂਆ ਲੱਗਦਾ ਹੈ, ਐਕਣ ਲਾਉਂਦੇ ਆ।
ਦੇਖੋ ਜੀ, ਮੌਸਮ ਬਹੁਤ ਵਧੀਆ ਹੋਇਆ ਵਾ। ਦੇਖੋ, ਰੇਨਬੋ ਵੀ ਆ ਗਈ ਹੈ। ਦੋ ਇੱਧਰ ਰੇਨਬੋ ਨੇ, ਦੋ ਪਰਲੇ ਪਾਸੇ ਨੇ। ਇਹਦੇ ਹਿਸਾਬ ਨਾਲ ਨਾ ਬਹੁਤ ਜ਼ਿਆਦਾ ਮੀਂਹ ਪਊਗਾ। ਕਿੰਨੀ ਸੋਹਣੀ ਲੱਗਦੀ ਹੈ ਰੇਨਬੋ। ਆਹੋ, ਠੀਕ ਹੈ, ਰਾਤ ਨੂੰ ਮੌਸਮ ਖਰਾਬ ਹੋ ਜਾਣਾ ਫਿਰ।
ਹਾਂ, ਦੋ ਲਾਈਨਾਂ ਰਹਿ ਗਈਆਂ ਪੱਕੇ ਕਰ। ਪਹਿਲਾਂ ਇੱਕ ਵਾਰ ਕੱਚਾ ਵਿਛਾ ਹੁੰਦਾ, ਫੇਰ ਫੇਰ ਪੱਕਾ ਕਰ ਦਿੰਦਾ ਫੇਰਾ ਪਾ ਕੇ।
ਮਿਹਨਤ ਤਾਂ ਖਾਸੀ ਆਉਂਦੀ ਹੈ।
दीदी, आज गद्दा को पीटने जाएगा, लेकिन मिट्टी कितना निकल रहा।
ਇਹਦੇ ਵਿੱਚ ਤੇ ਪਤਾ ਨਹੀਂ ਕੀ ਗੱਲ ਹੈ ਰੇਖਾ, ਹੈ ਪਤਾ ਨਹੀਂ ਵਿੱਚੋਂ ਸਪੰਜ ਗਿਰੀ ਜਾਂਦੀ ਆ, ਨਾਲੇ ਹਲੇ ਇਹਨੂੰ ਨਵਾਂ ਹੀ ਆ ਗੱਦਾ, ਵਿੱਚੋਂ ਸਮਝ ਨਹੀਂ ਆਉਂਦੀ ਹੈਗੀ ਵੀ ਕੀ ਹੋਇਆ ਵਾ ਇਹਨੂੰ। ਕਹਿੰਦੀ ਰੇਖਾ, ਕਹਿੰਦੀ ਅੱਜ ਇਸਕੋ ਨਾ ਦੀਦੀ ਪੀਟਤੇ ਹੈ, ਕਹਿੰਦੀ ਪੀਟ ਕੇ ਵਿੱਚੋਂ ਇਹਦੇ ਵਿੱਚੋਂ ਪਤਾ ਨਹੀਂ ਕੀ ਕੱਢੂਗੀ, ਕੀ ਨਹੀਂ ਕੱਢੂਗੀ। ਇਹ ਸਵੇਰੇ ਸਵੇਰੇ ਹੀ ਇੰਨਾ ਗੁੱਸਾ ਆ ਗਿਆ ਤੇਰੇ 'ਚ ਤਾਂ ਭਾਈ ਅੱਜ।
मेरे से मिट्टी नहीं करता।
ਮਿੱਟੀ ਨਹੀਂ ਹੈਗੀ ਇਹਦੇ ਵਿੱਚ, ਇਹਦੇ ਵਿੱਚ ਨਾ ਉਹ ਹੈ ਕੋਈ ਸਪੰਜ ਦਾ ਹੀ ਉਹ ਹੈ ਫਰਕ ਕੋਈ ਗੱਦੇ ਦੇ ਵਿੱਚ।
देखिए कितना बादल आ रहा है।
ਬੱਦਲ ਤਾਂ ਇੱਕਣੇ ਆਉਂਦਾ ਚੜ ਚੜ ਕੇ। ਹੁਣ ਕੱਲ ਧੁੱਪਾਂ ਬਹੁਤ ਵਧੀਆ ਤੇ ਕੰਮ ਸੋਹਣਾ ਖਿੱਚਦਾ ਤਾਂ ਟਾਈਲਾਂ ਵਾਲਿਆਂ ਨੇ, ਅੱਜ ਤਾਂ ਪਤਾ ਨਹੀਂ ਕੀ ਹੋ ਗਿਆ। ਤੇ ਪਤਾ ਪੀੜ ਹੁੰਦਾ ਹੈ ਕਿਵੇਂ ਪੈ ਗਿਆ ਵੀ ਇਹਦੇ ਵਿੱਚੋਂ ਸਪੰਜ ਗਿਰਦੀ ਹੈ।
पेट।
ਕੋਨਾ ਕੋਨਾ ਕਰ ਦਿੰਦੀ ਹੈ ਸਾਡੀ ਕੋਠੀ ਦਾ ਸਾਫ਼ ਬਈ। ਮੈਂ ਕਿਹਾ ਇੰਨਾ ਕੁ ਮਾੜਾ ਮੋਟਾ ਕੋਨਾ ਛੱਡ ਵੀ ਦਿਆ ਕਰ। ਕਹਿੰਦੀ ਦੀਦੀ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਜੇ ਕੰਮ ਕਰਨਾ ਤਾਂ ਕਹਿੰਦੀ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ ਹੈ। ਬਸ ਕਰ ਹੁਣ, ਗੱਦਾ ਪਾੜ ਜੂਗਾ। ਇੰਨਾ ਗੁੱਸਾ ਵੀ ਨਾ ਕਰ। ਸੋਟੀ ਵੀ ਤੋੜਤੀ।